ਵਾਰਡ ਨੰਬਰ94ਤੋਂ ਉਮੀਦਵਾਰ ਦੇ ਰੂਪ 'ਚ ਤੁਸੀਂ ਆਜ਼ਾਦ ਖੜ੍ਹੇ ਹੋ, ਤੁਹਾਡੇ ਵਾਰਡ ਦੇ ਵਿੱਚ ਕੀ ਸਮੱਸਿਆਵਾਂ ਦਾ ਹੱਲ ਕਰੋਗੇ?
ਸਰ, ਮੈਂ ਅਸ਼ੋਕ ਕੁਮਾਰ ਵਿਰਮਾਨੀ 94 ਨੰਬਰ ਵਾਰਡ ਤੋਂ ਆਜ਼ਾਦ ਉਮੀਦਵਾਰ ਖੜ੍ਹਾ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈਗਾ ਟੀਵੀ, ਇੱਕ ਨੰਬਰ ਬਟਨ ਆ ਤੇ ਇੱਕ ਨੰਬਰ ਤੇ ਮੈਨੂੰ ਵਿਸ਼ਵਾਸ ਆ ਕਿ ਮੈਂ ਆਊਂਗਾ, ਕਿਉਂਕਿ ਅੱਜ ਦਾ ਤੇ ਕੱਲ੍ਹ ਦਾ ਜੋ ਮੈਨੂੰ ਪਿਆਰ ਲੋਕਾਂ 'ਚ ਮਿਲਿਆ, ਇਹ ਮੈਨੂੰ 30 ਸਾਲ ਪੁਰਾਣੀ ਕਹਾਣੀ ਯਾਦ ਆ ਗਈ ਆ, ਕਿਉਂਕਿ 30 ਸਾਲ ਪਹਿਲੇ ਇਸ ਇਲਾਕੇ 'ਚ ਇੱਕ ਇੱਦਾਂ ਦਾ ਕੌਂਸਲਰ ਆਇਆ ਸੀ ਜਿਹੜਾ ਲੋਕਾਂ ਦੇ ਉੱਤੇ ਅੱਤਿਆਚਾਰ ਤੇ ਬਦਤਮੀਜ਼ੀ ਨਾਲ ਗੱਲ ਕਰਦਾ ਸੀ। ਜਦੋਂ ਉਹਨਾਂ ਨੇ ਕਿਸੇ ਲੇਡੀਜ਼ ਨਾਲ ਕੁੱਟਮਾਰ ਕੀਤੀ, ਉਸੇ ਬਾਅਦ ਉਹ ਕਈ ਦਿਨਾਂ ਤੋਂ ਲੇਡੀਜ਼ ਕਾਫੀ ਇਲਾਕੇ 'ਚ ਘੁੰਮ ਰਹੀ ਸੀ, ਪਰੇਸ਼ਾਨ ਹੋ ਰਹੇ ਸੀ, ਥਾਣੇ ਜਾ, ਲੋਕਾਂ ਕੋਲ ਵੱਡੇ ਜਾ, ਜਿੰਨੇ ਵੀ ਲੀਡਰ ਆ ਉਹਨਾਂ ਕੋਲ ਗਏ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਤੇ ਅਚਾਨਕ ਹੀ ਉਹ ਮੇਰੇ ਕੋਲ ਆ ਗਏ। ਤੇ ਉਦੋਂ ਮੈਂ ਜਿਹਦਾ ਯੂਥ ਹੁੰਦਾ ਸੀ ਥੋੜ੍ਹਾ, ਤੇ ਥੋੜ੍ਹੀ ਮੇਰੇ 'ਚ ਵੀ ਗਰਮ ਜੋਸ਼ੀ ਸੀ। ਮੈਂ ਉਸ ਦੁਕਾਨ ਤੋਂ ਚੱਲਿਆ, ਮੈਂ ਕਿਹਾ ਮੈਂ ਪੁੱਛ ਲੈਣਾ, ਬੇਨਤੀ ਕਰ ਲੈਣਾ ਆਪਣੇ ਇਲਾਕੇ ਦੇ ਸੀਨੀਅਰ ਲੀਡਰ ਕੋਲ, ਜਿਹੜੇ ਸਾਡੇ ਕੌਂਸਲਰ ਸੀ ਇਸ ਇਲਾਕੇ ਦੇ। ਮੈਂ ਆ ਕੇ ਬੇਨਤੀ ਕੀਤੀ, ਮੇਰੇ ਵੀ ਗਲ ਪੈ ਗਏ। ਉੱਥੇ ਘੱਟ ਤੋਂ ਘੱਟ 500-600 ਬੰਦਾ ਇਕੱਠਾ ਹੋ ਗਿਆ। ਉਹਨਾਂ ਨੇ ਮੇਰੇ ਤੇ ਤੇ ਹੋਰ ਕੁਝ ਮੇਰੇ ਸਾਥੀਆਂ ਤੇ ਪਰਚਾ ਕਰਾਤਾ ਬੇਨਤੀ ਕਰਨ ਦੇ ਨਾਲ। ਤੇ ਜਦੋਂ ਮੇਰੇ ਤੇ ਉਹਨਾਂ ਨੇ ਪਰਚਾ ਕਰਾਤਾ, 8-10 ਦਫਾ ਲਾਤੀਆਂ। ਦਫਾ ਲਾਉਣ ਤੋਂ ਬਾਅਦ ਕੁਝ ਸਮੇਂ ਬਾਅਦ ਮੇਰੇ ਤੇ ਪੁਲਿਸ ਨੇ ਮੈਨੂੰ ਅਰੈਸਟ ਕਰ ਲਿਆ। ਉਹ ਲੋਕੀ ਇੰਨਾ ਕਿ ਮੈਨੂੰ ਪਿਆਰ ਦਿੱਤਾ ਉਹਨਾਂ ਨੇ, ਕਿਉਂਕਿ ਇੱਕ ਆਮ ਵਰਕਰ ਦੇ ਨਾਲ ਇੱਕ ਆਮ ਨਾਗਰਿਕ ਜਿਹੜਾ ਮੈਂ ਸੇਵਾ ਕਰ ਰਿਹਾ ਸੀ ਇਸ ਇਲਾਕੇ ਦੀ। ਮੈਨੂੰ ਪਰਚਾ ਜਦੋਂ ਹੋਇਆ, ਪਰਚਾ ਹੋਣ ਤੋਂ ਬਾਅਦ ਮੈਨੂੰ ਲੋਕਾਂ ਨੇ ਇੰਨਾ ਕੁ ਪਿਆਰ ਦਿੱਤਾ, ਉਹ 35 ਸਾਲ ਪੁਰਾਣੀ ਮੈਨੂੰ ਯਾਦ ਆ ਗਈ। 4500 ਗਵਾਹ ਮੇਰੇ ਹੱਕ 'ਚ ਭੁਗਤੇ ਸੀ ਤੇ ਕੌਂਸਲਰ ਦੇ ਹੱਕ ਦੇ ਵਿੱਚ ਸਿਰਫ ਤਿੰਨ ਗਵਾਹ ਸੀ। ਕੌਂਸਲਰ ਦੇ ਹੱਕ 'ਚ ਤਿੰਨ ਗਵਾਹ ਸੀ ਤੇ ਮੇਰੇ ਹੱਕ 'ਚ 4500 ਗਵਾਹ ਸੀ। ਉਹ ਅੱਜ ਮੈਂ ਲੋਕਾਂ ਨੇ ਯਾਦ ਦਵਾਤਾ। ਮੈਂ ਜਿੱਥੇ ਜਾ ਰਿਹਾ, ਇੰਨਾ ਕੁ ਪਿਆਰ ਮਿਲ ਰਿਹਾ ਮੈਨੂੰ। ਕਹਿੰਦਾ ਸਾਡੀ ਮਜਬੂਰੀ ਆ, ਅਸੀਂ ਨਾਲ ਨਹੀਂ ਜਾ ਸਕਦੇ, ਨਹੀਂ ਚੱਲਾਂਗੇ ਨਾਲ, ਪਰ ਵੋਟ ਤੈਨੂੰ ਫੁੱਲ ਪਊਗੀ, ਤੈਨੂੰ ਇੰਨੀ ਵੋਟਾਂ ਨਾਲ ਜਿਤਾਵਾਂਗੇ, ਜਿੱਦਾਂ ਤੇਰਾ ਸਾਥ ਅੱਜ ਤੋਂ 35 ਸਾਲ ਪਹਿਲੇ ਦਿੱਤਾ ਸੀ, ਅੱਜ ਵੀ ਤੇਰੇ ਨਾਲ ਨੇਰੀ ਪਾ ਕੇ ਵਿਖਾਵਾਂਗੇ। ਮੇਰੀ ਅੱਖਾਂ 'ਚ ਆਂਸੂ ਆ ਗਏ। ਮੈਂ ਇਸ ਇਲਾਕੇ ਦਾ ਦੇਣਾ ਨਹੀਂ ਦੇ ਸਕਦਾ।
ਇਹ ਇਤਿਹਾਸ ਰਚਣ ਵਾਸਤੇ ਲੋਕੀ ਤਿਆਰ ਆ ਤੇ ਵੱਡੇ ਤੋਂ ਵੱਡਾ ਲੀਡਰ ਕਹਿ ਰਿਹਾ, ਮੇਰੇ ਵੱਲ ਵੋਟਾਂ, ਮੇਰੇ ਵੱਲ ਵੋਟਾਂ। ਬਈ ਮੈਨੂੰ ਇਹ ਆ, ਮੈਨੂੰ ਇਹ ਜਿਹੜੇ ਮੇਰੇ ਵੀਰ ਆ, ਮੇਰੇ ਇਲਾਕੇ ਦੇ ਸੱਜਣ ਆ, ਮੈਨੂੰ ਇੰਨੀ ਭਾਰੀ ਵੋਟਾਂ ਨਾਲ ਜਿਤਾਣਗੇ, ਜਿੰਨਾ ਮੈਨੂੰ ਅੱਜ ਪਿਆਰ ਮਿਲਿਆ, ਮੈਂ ਇਹਦਾ ਦੇਣਾ ਹੀ ਨਹੀਂ ਦੇ ਸਕਾਂਗਾ। ਤੇ ਮੈਂ ਇਸ ਇਲਾਕੇ ਵਾਸਤੇ ਨੰਬਰ 1 ਵਾਰਡ ਬਣਾਉਣ ਦੀ ਕੋਸ਼ਿਸ਼ ਕਰਾਂਗਾ। ਬਾਕੀ ਮੈਂ ਤੁਹਾਨੂੰ ਪਹਿਲੇ ਵੀ ਬੇਨਤੀ ਕਰ ਚੁੱਕਾ ਕਿ ਕੋਈ ਕਸਰ ਨਹੀਂ ਛੱਡਾਂਗਾ। ਇਸ ਇਲਾਕੇ ਦੀ ਸਫਾਈ, ਨਸ਼ਾ ਮੁਕਤ ਏਰੀਆ, ਘੱਟ ਤੋਂ ਘੱਟ 1000 ਪੌਦੇ ਸਟਾਰਟਿੰਗ ਤੋਂ ਲੱਗਣਗੇ ਤੇ 101 ਬੱਸ ਯਾਤਰਾ, ਜਿੰਨੇ ਵੀ ਹੈ ਕੰਮ ਮੈਂ ਜੋ ਪਰਚੇ ਤੇ ਲਿਖੇ ਆ, ਇਹ ਨਹੀਂ ਮੈਂ ਮਹੀਨੇ ਬਾਅਦ ਜਾਂ 6 ਮਹੀਨੇ ਬਾਅਦ ਕਰਾਂਗਾ, ਸਾਲ ਬਾਅਦ ਲੇਡੀਜ਼ ਨੂੰ ਮੈਂ 1000 ਰੁਪਇਆ ਦਿਆਂਗਾ। ਮੈਂ ਹੁਣ ਹੀ ਐਡਵਾਂਸ ਦੱਸ ਰਿਹਾ, ਇਹ ਮੈਂ 5 ਦਿਨ ਦੇ ਵਿੱਚ ਵਿੱਚ ਇਹ ਸਟਾਰਟ ਕਰ ਦਿਆਂਗਾ। ਆਪਣੀ ਸਹੁੰ ਚੱਕਣ ਤੋਂ ਬਾਅਦ ਇਹ ਸਾਰੇ ਕੰਮ ਸਟਾਰਟ ਹੋਣਗੇ 5 ਦਿਨਾਂ ਦੇ ਵਿੱਚ ਵਿੱਚ। ਮੈਂ ਸਾਰਿਆਂ ਦਾ ਫਿਰ ਹੱਥ ਜੋੜ ਕੇ ਆਭਾਰ ਕਰਦਾ। ਮੈਂ ਇਹਦਾ ਦੇਣਾ ਨਹੀਂ ਦੇ ਸਕਦਾ ਇਸ ਇਲਾਕੇ ਦਾ, ਜੋ ਇਹਨਾਂ ਨੇ ਮੈਨੂੰ ਪਿਆਰ ਦਿੱਤਾ। ਤੇ ਇੱਕ ਵਾਰੀ ਵੋਟਾਂ ਪਾ ਕੇ ਇਤਿਹਾਸ ਬਣਾ ਦਿਓ ਬਈ ਇੱਕ ਸੇਵਾਦਾਰ ਦੀ। ਮੈਨੂੰ ਹੋਰ ਨਹੀਂ ਕੁਝ ਚਾਹੀਦਾ, ਤੁਹਾਡੀ ਇਹੀਓ ਮਦਦ ਚਾਹੀਦੀ ਆ ਕਿ ਮੈਂ ਇਸ ਇਲਾਕੇ ਦੀ ਸੇਵਾ ਕਰਾਂ ਤੇ ਮੇਰਾ ਇਤਿਹਾਸ ਬਣੇ ਬਈ ਲੁਧਿਆਣੇ 'ਚ ਸਭ ਤੋਂ ਨੰਬਰ 1 ਵੋਟਾਂ ਤੇ ਜਿੱਤਾਂ। ਮੈਂ ਧੰਨਵਾਦ ਕਰਦਾ ਬਾਰ-ਬਾਰ। ਨਮਸਕਾਰ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਜਿਵੇਂ ਤੁਹਾਡੇ ਇਸੇ ਇਲਾਕੇ ਦੇ ਵਿੱਚ ਸੀਵਰੇਜ ਦੇ ਢੱਕਣ ਟੁੱਟੇ ਪਏ ਆ ਤੇ ਇਹ ਹਲਕਾ ਵਿਧਾਇਕ ਵੀ ਧਿਆਨ ਨਹੀਂ ਦੇ ਰਿਹਾ, ਤੁਸੀਂ ਕੀ ਇਦਾਂ ਅੱਗੇ ਤੁਹਾਡਾ ਕੀ ਵਿਚਾਰ ਚੱਲੂਗਾ?
ਸਰ ਉਹਦਾ ਮੈਂ ਇੱਕ ਹਫ਼ਤੇ ਦਾ ਟਾਈਮ ਮੰਗਾ, ਇੱਕ ਹਫ਼ਤੇ ਦੇ ਵਿੱਚ ਜਿੰਨੇ ਢੱਕਣ ਆ ਸਾਰੇ ਸਹੀ ਕਰਾਉਂਗਾ, ਜਿੱਦਾਂ ਮਰਜ਼ੀ ਕਰਾਵਾਂ। ਤੇ ਇੱਕ ਜਿਹੜੀ ਤਾਰਾਂ ਦੀ ਕੰਪਲੇਂਟ ਆ, ਹੋਰ ਵੀ ਮੈਨੂੰ 8-10 ਕੰਪਲੇਂਟਾਂ ਦਿੱਤੀਆਂ ਗਈਆਂ ਬਈ ਸਾਡੀ ਕੋਈ ਸੁਣਾਈ ਨਹੀਂ ਦਿੰਦਾ। ਮੈਂ ਹੁਣ ਕੁਝ ਕਹਿ ਨਹੀਂ ਸਕਦਾ ਕਿਸੇ ਦੇ ਬਾਰੇ, ਜੋ ਇਹਨਾਂ ਨੇ ਕਰਮ ਕਰਨਾ ਸੀ ਕਰ ਲਿਆ। ਆਉਣ ਵਾਲਾ ਟਾਈਮ ਇਹ ਮੈਂ ਕੌਂਸਲਰ ਨਹੀਂ ਹੋਊਂਗਾ, ਇਸ ਇਲਾਕੇ ਦਾ ਹਰ ਬੰਦਾ ਕੌਂਸਲਰ ਮਹਿਸੂਸ ਕਰੂਗਾ ਬਈ ਮੈਂ ਕੌਂਸਲਰ ਹਾਂ, ਇਹ ਵਿਰਮਾਨੀ ਕੌਂਸਲਰ ਨਹੀਂ ਹੈ। ਇਦਾਂ ਮਹਿਸੂਸ ਕਰਾ ਕੇ ਜਾਊਂਗਾ ਮੈਂ ਜ਼ਿੰਦਗੀ ਦੇ ਵਿੱਚ, ਇਹ ਮੇਰਾ ਵਾਅਦਾ।
ਜਿਵੇਂ ਜਿਵੇਂ ਹੁਣ ਕਾਰਪੋਰੇਸ਼ਨ ਵਿੱਚ ਚੱਲ ਰਿਹਾ, ਗਰੀਬ ਬੰਦਿਆਂ ਦੇ ਉੱਤੇ ਮਕਾਨ ਢਾਹ ਦਿੱਤੇ ਜਾਂਦੇ ਆ ਜੇ ਲੈਂਟਰ ਪਾਉਂਦਾ, ਤੇ ਜਿਹੜੇ ਨੇਤਾਵਾਂ ਦੇ ਬਣ ਰਹੇ ਆ ਉਹਨਾਂ ਦੇ ਉੱਤੇ ਕੀ ਕਰੋਗੇ, ਕੀ ਐਕਸ਼ਨ ਲਓਗੇ?
ਮੇਰੇ ਇਲਾਕੇ 'ਚ ਅਗਰ ਇੱਕ ਵੀ ਮਕਾਨ ਢਹਿ ਗਿਆ ਤੇ ਮੈਂ ਗੁਨਾਹਗਾਰ ਹੋਊਂਗਾ, ਕਿਉਂਕਿ ਜਾਂ ਤਾਂ ਕਿਸੇ ਦਾ ਵੀ ਮਕਾਨ ਕਾਨੂੰਨ ਦੇ ਹਿਸਾਬ ਨਾਲ ਬਣਦਾ ਤੇ ਸਾਰਿਆਂ ਦੇ ਕਾਨੂੰਨ ਦੇ ਹਿਸਾਬ ਨਾਲ ਬਣਨਗੇ। ਗਰੀਬ ਦੇ ਨਾਲ ਮੈਂ ਬਿਲਕੁਲ ਮੋਢੇ ਨਾਲ ਮੋਢਾ ਮਿਲਾ ਕੇ ਖੜੂੰਗਾ, ਚਾਹੇ ਮੈਨੂੰ ਜਿੰਨੀ ਮਰਜ਼ੀ ਲੜਾਈ ਲੜਨੀ ਪਵੇ।
ਜਿਹੜੀ ਨਜਾਇਜ਼ ਉਸਾਰੀਆਂ ਹੋ ਰਹੀਆਂ ਉਹਨੂੰ ਕਿੱਦਾਂ ਠੱਲ ਪਾਓਗੇ?
ਨਜਾਇਜ਼ ਉਸਾਰੀਆਂ ਵੇਖੋ ਜੀ, ਅਗਰ ਉਹ ਕਾਨੂੰਨ ਦੇ ਹਿਸਾਬ ਨਾਲ ਹੋ ਰਹੀਆਂ ਤੇ ਮੈਂ ਨਹੀਂ ਕੁਛ ਉਹਦੇ ਵਿੱਚ ਟੋਕਾ ਟਕਾਈ ਕਰਾਂਗਾ। ਜਿਹੜੀ ਨਜਾਇਜ਼ ਉਸਾਰੀ ਕੋਈ ਕਰੂਗਾ ਉਹਦੇ ਉੱਤੇ ਕਾਨੂੰਨੀ ਕਾਰਵਾਈ ਹੋਊ।
ਜਿਹੜੇ ਇਮਾਨਦਾਰ ਬੰਦੇ ਆ, ਗਰੀਬਾਂ ਦੇ ਘਰ ਪੈ ਰਹੇ ਆ, ਜਿਨ੍ਹਾਂ ਦੇ ਢਹੇ ਆ, ਉਹਨਾਂ ਬਾਰੇ ਕੋਈ ਸੋਚਦਾ ਨਹੀਂ, ਆਪਣੀਆਂ ਬਿਲਡਿੰਗਾਂ ਬਣਾਈ ਜਾਂਦੇ ਆ। ਮੈਂ ਇਹਦੇ ਬਾਰੇ ਬਿਲਕੁਲ ਜਿੱਥੇ ਮਦਦ ਦੀ ਲੋੜ ਹੋਊਗੀ, ਮੈਂ ਮਦਦ ਕਰਾਊਂਗਾ, ਮੈਂ ਪਾਸ ਕਰਾ ਕੇ ਦਊਂਗਾ ਗਰੀਬਾਂ ਵਾਸਤੇ। ਅਗਰ ਕੋਈ ਛੱਤ ਦੀ ਲੋੜ ਆ, ਮਕਾਨ ਦੀ ਲੋੜ ਆ, ਜਿੰਨੇ ਜੋਗਾ ਹੋਊਂਗਾ, ਮੈਂ ਗੌਰਮੈਂਟ ਕੋਲੋਂ ਵੀ ਉਹਨਾਂ ਦੀ ਹੈਲਪ ਕਰਵਾਊਂਗਾ ਤੇ ਆਪਣੇ ਸਾਥੀਆਂ ਕੋਲੋਂ ਵੀ ਹੈਲਪ ਕਰਾਊਂਗਾ। ਜਿੱਥੇ ਜਿਹੜੀ ਮੇਰੀ ਲੋੜ ਹੋਈ, ਮੈਂ ਪੂਰੀ ਕਰਾਂਗਾ।
ਤੇ ਕੂੜਾ ਵਗੈਰਾ ਜਿਹੜਾ ਖਿਲਰਿਆ ਹੁੰਦਾ ਸੜਕਾਂ ਤੇ, ਤੇ ਸੀਵਰੇਜ ਪਾਣੀ ਦੀ
ਸੀਵਰੇਜ ਪਾਣੀ, ਕੂੜੇ ਦਾ ਪ੍ਰਬੰਧ, ਤੁਸੀਂ ਜਦੋਂ ਸਵੇਰੇ ਉੱਠੋਗੇ, ਉੱਠਣ ਤੋਂ ਬਾਅਦ ਤੁਹਾਨੂੰ ਪਤਾ ਲੱਗੇਗਾ ਬਈ ਇਸ ਇਲਾਕੇ ਦੇ ਵਿੱਚ ਕਿਤੇ ਤੁਣਕਾ ਨਹੀਂ ਮਿਲੂਗਾ ਕੂੜੇ ਦਾ। ਇਹ ਮੇਰਾ ਵਾਅਦਾ।
ਕਿਉਂਕਿ ਕਈ ਪਾਸੇ ਦੇਖਣ ਚ ਆਉਂਦਾ ਹੈ ਵੀ ਗੱਡੀਆਂ 2 ਦਿਨ ਬਾਅਦ ਆਉਂਦੀਆਂ, 3 ਦਿਨ ਬਾਅਦ ਆਉਂਦੀਆਂ ਕੂੜਾ ਚੁੱਕਣ ਵਾਲੀਆਂ, ਉਨੀ ਦੇਰ ਉਹ ਕੂੜਾ ਉੱਦਾਂ ਹੀ ਪਿਆ ਰਹਿੰਦਾ।
ਨਹੀਂ ਜੀ, ਕੋਈ ਅਗਰ ਕੋਈ ਗੱਡੀ ਲੇਟ ਆਊਗੀ, 2 ਦਿਨ ਬਾਅਦ ਆਂਦੀ ਆ, ਤੇ ਮੈਂ ਖੁਦ ਡਰਾਈਵਰ ਆ, ਮੈਂ ਕਿਸਾਨ ਦਾ ਬੇਟਾ, 20 ਸਾਲ ਟਰੈਕਟਰ ਚਲਾਇਆ ਤੇ ਮੈਂ ਹੁਣ ਵੀ ਟੈਂਪੋ ਵੀ ਚਲਾਨਾ, ਈ ਰਿਕਸ਼ਾ ਵੀ ਚਲਾ ਲੈਨਾ। ਅੱਛਾ, ਮੈਂ ਤੁਹਾਨੂੰ ਹੋਰ ਇੱਕ ਗੱਲ ਦੱਸਣਾ ਚਾਹੁੰਦਾ, ਤੁਸੀਂ ਮੇਰੇ ਕੋਲ ਪੁੱਛੀ ਨਹੀਂ। ਮੇਰਾ ਥੋੜੇ ਦਿਨ ਪਹਿਲੇ ਵੋਟਰ ਕਾਰਡ ਦੇ ਵਿੱਚੋਂ ਨਾਂ ਵੀ ਉਡਾ ਦਿੱਤਾ ਗਿਆ, ਵੋਟਰ ਲਿਸਟ ਦੇ ਵਿੱਚ ਮੇਰਾ ਨਾਂ ਉਡਾ ਦਿੱਤਾ ਗਿਆ। ਪਰਮਾਤਮਾ ਨੇ ਮੈਨੂੰ ਇੰਨੀ ਸ਼ਕਤੀ ਦਿੱਤੀ, ਜਿੱਧਰ ਮੈਂ ਭੱਜ ਦੌੜ ਕੇ ਵੋਟਰ ਲਿਸਟ ਦੇ ਵਿੱਚ ਨਾਂ ਲੈ ਕੇ ਆਇਆ ਤੇ ਅਗਲੇ ਦਿਨ ਜਿਹੜਾ ਮੈਂ ਗਰੀਬਾਂ ਵਾਸਤੇ ਈ ਰਿਕਸ਼ਾ ਲੈ ਕੇ ਆਇਆ ਸੀ, ਉਹ ਵੀ ਚੋਰੀ ਕਰਾ ਦਿੱਤਾ ਗਿਆ ਉੱਥੋਂ। ਚੋਰੀ ਕਰਾਉਣ ਤੋਂ ਬਾਅਦ ਉਹਦੀ ਮੈਂ ਥਾਣੇ ਗਿਆ, ਰਿਪੋਰਟ ਲਿਖਾਈ ਆ, ਹਰ ਚੀਜ਼ ਦੀ ਜਾਂਚ ਪੜਤਾਲ ਹੋਊਗੀ, ਠੀਕ ਆ, ਕੋਈ ਗੱਲ ਨਹੀਂ। ਅਗਰ ਉਹਨਾਂ ਨੇ ਮੇਰਾ ਇੱਕ ਈ ਰਿਕਸ਼ਾ ਚੋਰੀ ਕਰਾਇਆ ਤੇ ਅਗਲਾ ਈ ਰਿਕਸ਼ਾ 5 ਦਿਨਾਂ ਦੇ ਵਿੱਚ ਲਿਆ ਕੇ ਮੈਂ ਇਸ ਇਲਾਕੇ ਵਾਸਤੇ ਜੋ ਮੈਂ ਵਾਅਦੇ ਕੀਤੇ ਹੋਏ ਆ, ਉਹ ਪੂਰੇ ਕਰਾਂਗਾ। ਈ ਰਿਕਸ਼ਾ ਧੀਆਂ ਭੈਣਾਂ ਵਾਸਤੇ ਤੇ ਬਜ਼ੁਰਗਾਂ ਵਾਸਤੇ ਜਿਹੜਾ ਮੰਗਾਇਆ ਸੀ, ਮੈਂ ਦੁਬਾਰਾ ਲੈ ਕੇ ਆਊਂਗਾ। ਹੋਰ।
ਇੱਕ ਆਮ ਆਦਮੀ ਪਾਰਟੀ ਨੇ ਨਾਰਾ ਦਿੱਤਾ ਸੀ ਵੀ ਪਰਿਵਾਰਵਾਦ ਅਸੀਂ ਖਤਮ ਕਰਾਂਗੇ। ਤੁਹਾਡੇ ਵਾਰਡ ਨੰਬਰ94 ਦੇ ਵਿੱਚ ਇੱਕ ਵਿਧਾਇਕ ਦਾ ਹੀ ਬੇਟਾ ਇਲੈਕਸ਼ਨ ਲੜ ਰਿਹਾ।
ਸਰ।